ਤਾਜ਼ਾ ਖਬਰ, ਕਾ\ਤ\ਲ ਪਤਨੀ ਦੀ ਸਹੇਲੀ ਨੇ ਦੱਸਿਆ ਕਿ ਰੁਪਿੰਦਰ ਪੂਰੇ ਪਰਿਵਾਰ ਨੂੰ ਮਾਰਨਾ ਚਾਹੁੰਦੀ ਸੀ। ਜਾਣੋ ਇਸ ਵੀਡੀਓ ਵਿੱਚ ਤਾਜ਼ਾ ਜਾਣਕਾਰੀ।
ਵੀਰ ਇੰਦਰ, ਇਹਨੂੰ ਸਭ ਕੁਝ ਪਤਾ ਸੀ ਇਸ ਮਰਡਰ ਬਾਰੇ, ਇਹ ਮਰਡਰ ਕੀਤਾ ਜਾਣਾ ਇਸ ਦੇ ਧਿਆਨ ਵਿੱਚ ਸੀ। ਵੀਰਿੰਦਰ ਨੂੰ ਇਸ ਬਾਰੇ ਅ, ਜਾਣਕਾਰੀ ਸੀ, ਕਨਫਰਮ ਹੋ ਚੁੱਕਾ ਸੀ ਵੀ ਅੱਜ ਰਾਤ ਜਿਹੜਾ ਗੁਰਵਿੰਦਰ ਦਾ ਮਰਡਰ ਕੀਤਾ ਜਾਣਾ ਹੈ। ਜੇਕਰ ਗੁਰਵਿੰਦਰ ਦੇ ਪਰਿਵਾਰ ਨੂੰ ਜਾਂ ਪੁਲਿਸ ਨੂੰ ਅ, ਸੂਚਿਤ ਕਰ ਦਿੰਦੀ ਤਾਂ ਇਹ ਮਰਡਰ ਟਲ ਸਕਦਾ ਸੀ, ਪਰ ਇਹਨੇ ਉਸ ਚੀਜ਼ ਨੂੰ ਲੁਕੋ ਕੇ ਰੱਖਿਆ। ਦੋਸ਼ੀ ਰੁਪਿੰਦਰ ਸਿੰਘ ਹਮੇਸ਼ਾ ਇਹਨੂੰ ਨਾਲ ਲੈ ਕੇ ਚੱਲਦੀ ਸੀ, ਜੇ ਕਿਤੇ ਆਵਦੇ ਫਰੈਂਡ ਨੂੰ ਵੀ ਮਿਲਦੀ ਸੀ ਤਾਂ ਇਹਦੇ ਧਿਆਨ ਚ ਆਉਂਦਾ ਸੀ ਤੇ ਹਰ ਗੱਲ ਇਹਦੇ ਨਾਲ ਸ਼ੇਅਰ ਕਰਦੀ ਸੀ, ਜਿਹੜੀ ਇਹ ਗੱਲ ਮਰਡਰ ਵਾਲੀ ਵੀ ਜਿਹੜੀ ਇਹਦੇ ਨਾਲ ਸ਼ੇਅਰ ਕੀਤੀ ਗਈ ਸੀ।
ਇੱਕ ਜਿਵੇਂ ਮੈਂ ਗੱਲ ਕੀਤੀ ਕਿ ਜਿਹੜੀ ਨਵੀਂ ਹੁਣ ਗ੍ਰਿਫਤਾਰੀ ਹੋਈ ਹੈ, ਇਹ ਰੁਪਿੰਦਰ ਕੌਰ ਦੀ ਸਹੇਲੀ ਕਿਹਾ ਜਾ ਰਿਹਾ ਹੈਗਾ, ਔਰ ਇਹਦਾ ਕੀ ਰੋਲ ਹੈ, ਕੀ ਨਾਮ ਹੈ ਇਸਦਾ?
ਇਹ ਜਿਹੜੀ ਅ, ਵੀਰਿੰਦਰ ਕੌਰ, ਇਸ ਦੀ ਸਹੇਲੀ ਜਿਹੜੀ ਮਹੱਲਾ ਖੋਖਰਾਂ ਫਰੀਦਕੋਟ ਦੀ ਰਹਿਣ ਵਾਲੀ ਸੀ। ਅਸੀਂ ਇਸ ਦੀ ਅਰੈਸਟ ਪਾਈ ਹੈ, ਜਿਹੜੀ ਹੁਣ ਸਾਡੇ ਕੋਲ ਇਹ ਰਿਮਾਂਡ ਤੇ ਚੱਲ ਰਹੀ ਹੈ ਤੇ ਇਸ ਦੀ ਪੁੱਛਗਿੱਛ ਅਸੀਂ ਕਰ ਰਹੇ ਹਾਂ। ਤੇ ਜਿਹੜੀ ਇਹ ਦੋਸ਼ੀ ਰੁਪਿੰਦਰ ਦੀ ਇਹ ਇੱਕ ਫਰੈਂਡ ਸੀ, ਜਿਹੜੀ ਪਲੱਸ ਟੂ ਤੱਕ, ਪਲੱਸ ਟੂ ਦੇ ਵਿੱਚ ਇਹਨਾਂ ਇਕੱਠੀ ਸਟੱਡੀ ਕੀਤੀ ਹੈ। ਅ, ਰੁਪਿੰਦਰ ਸਟੱਡੀ ਕਰਨ ਤੋਂ ਬਾਅਦ ਅ, ਕੈਨੇਡਾ ਚਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਵਾਪਸ ਆਉਂਦੀ ਹੈ ਵੀਹ ਸੌ ਪੱਚੀ ਦੇ ਵਿੱਚ ਮੈਰਿਜ ਕਰਾਉਣ ਤੋਂ ਬਾਅਦ, ਤੇ ਦੁਬਾਰਾ ਫਿਰ ਇਹਦੇ ਅ, ਵੀਰ ਇੰਦਰ ਨਾਲ ਇਹਦੇ ਲਿੰਕ ਹੋ ਜਾਂਦੇ ਨੇ, ਅ, ਫਿਰ ਦੁਬਾਰਾ ਇਹਨਾਂ ਦੀ ਦੋਸਤੀ ਸ਼ੁਰੂ ਹੋ ਜਾਂਦੀ ਹੈ। ਤੇ ਇਹਦੇ ਵਿੱਚੋਂ ਅ, ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ, ਇਸ ਮਰਡਰ ਦੇ ਵਿੱਚ ਅਸੀਂ ਤਿੰਨ ਦੋਸ਼ੀ ਪਹਿਲਾਂ ਫੜ ਚੁੱਕੇ ਸਾਂ ਤੇ ਇਸ ਦੇ ਅ, ਇਸ ਦਾ ਅ, ਇਸ ਇਨਵੈਸਟੀਗੇਸ਼ਨ ਦੇ ਵਿੱਚ ਇਸ ਦਾ ਨਾਂ ਆ ਚੁੱਕਾ ਸੀ। ਤੇ ਅਸੀਂ ਸਾ- ਜਿਹੜੀ ਮਾਨਯੋਗ ਐਸਐਸਪੀ ਸਾਹਿਬ ਜੀ ਵੱਲੋਂ ਜਿਹੜਾ ਸਾਡਾ ਟੀਮ ਗਠਿਤ ਕੀਤੀ ਗਈ ਇਸ ਮੁਕੱਦਮੇ ਤੇ ਉੱਤੇ, ਜਿਹਨੂੰ ਐਸਐਸਪੀ ਸਾਹਿਬ ਖੁਦ ਮੋਨੀਟਰ ਕਰ ਰਹੇ ਨੇ, ਤੇ ਇਸ ਤੇ ਜਦੋਂ ਅਸੀਂ ਕੰਟੀਨਿਊ ਕੰਮ ਕਰ ਰਹੇ ਹਾਂ ਤਾਂ ਫਿਰ ਅਸੀਂ ਇਸ ਦੀ ਅ, ਜਦੋਂ ਸਾਨੂੰ ਇਸ ਦੇ ਦੋਸ਼ ਸਿੱਧ ਹੋ ਗਏ ਵੀ ਹਾਂ ਵੀ ਇਹਨੇ ਅ, ਵੀਰ ਇੰਦਰ ਨੇ ਰੁਪਿੰਦਰ ਨਾਲ ਅ, ਸ- ਇਹਨੂੰ ਸਭ ਕੁਝ ਪਤਾ ਸੀ ਇਸ ਮਰਡਰ ਬਾਰੇ ਵੀ ਇਹ ਜਿਹੜੀ ਅ, ਵਰਿੰਦਰ ਵੱਲੋਂ ਇਹ ਮਰਡਰ ਕੀਤਾ ਜਾਣਾ ਤੇ ਇਸ ਦੇ ਅ, ਧਿਆਨ ਵਿੱਚ ਸੀ, ਤੇ ਉਸ ਦੇ ਵਿੱਚ ਫਿਰ ਅਸੀਂ ਇਸ ਨੂੰ ਨੋਮੀਨੇਟ ਕਰਕੇ ਇਸ ਦੀ ਅਰੈਸਟ ਪਾ ਲਈ।
ਸਰ, ਰੁਪਿੰਦਰ ਦੀ ਜਿਹੜੀ ਸਹੇਲੀ ਤੁਸੀਂ ਦੱਸ ਰਹੇ ਹੋ, ਇਹਦਾ ਆਪ ਦਾ ਕੀ ਰੋਲ ਸੀ ਇਸ ਦੇ ਵਿੱਚ? ਕਿਉਂਕਿ ਇੱਕ ਤਾਂ ਇਹ ਗੱਲ ਸੀ ਕਿ ਇਹਨੂੰ ਪਤਾ ਸੀ ਕਿ ਇਹ ਕੰਮ ਹੋਣਾ ਹੈਗਾ, ਕਿ ਗੁਰਵਿੰਦਰ ਨੂੰ ਮਾਰਨਾ ਹੈ ਰੁਪਿੰਦਰ ਨੇ, ਪਰ ਕੀ ਇਹ ਤੋਂ ਵੀ ਕੋਈ ਹੈਲਪ ਮੰਗੀ ਗਈ, ਇਹਦੇ ਨਾਲ ਕੋਈ ਗੱਲਬਾਤ ਸਾਂਝੀ ਕੀਤੀ ਗਈ? ਕਿਉਂਕਿ ਇੱਕ ਸੌ ਵੀਹ ਜਿਹੜੀ ਧਾਰਾ ਕਨਸਪੀਰੈਂਸੀ ਦੀ ਲੱਗਦੀ ਹੈ, ਉਹਦੇ ਵਿੱਚ ਇਹ ਸ਼ਾਮਲ ਹੈ।
ਹਾਂ, ਜਿਹੜੀ ਹੁਣ ਤੱਕ ਸਾਡੀ ਇਨਵੈਸਟੀਗੇਸ਼ਨ ਜਿਹੜੀ ਪੇਪਰ ਤੇ ਆਈ ਹੈ, ਅ, ਬਿਲਕੁਲ ਵੀਰਿੰਦਰ ਨੂੰ ਅ, ਇਸ ਬਾਰੇ ਅ, ਜਾਣਕਾਰੀ ਸੀ, ਕਨਫਰਮ ਹੋ ਚੁੱਕਾ ਸੀ ਵੀ ਅੱਜ ਰਾਤ ਜਿਹੜਾ ਇਸ ਦਾ ਅ, ਮ- ਗੁਰਵਿੰਦਰ ਦਾ ਮਰਡਰ ਕੀਤਾ ਜਾਣਾ ਹੈ। ਜੇਕਰ ਅ, ਇਹ ਅ, ਆਪਣੇ ਕਿਸੇ ਗੁਰਵਿੰਦਰ ਦੇ ਪਰਿਵਾਰ ਨੂੰ ਜਾਂ ਪੁਲਿਸ ਨੂੰ ਅ, ਸੂਚਿਤ ਕਰ ਦਿੰਦੀ ਤਾਂ ਇਹ ਮਰਡਰ ਟਲ ਸਕਦਾ ਸੀ। ਕਿਸੇ ਵੀ ਅ, ਹੋਰ ਵੀ ਮਾਧਿਅਮ ਰਾਹੀਂ ਜਾਂ ਕਿਸੇ ਵੀ ਤਰੀਕੇ ਨਾਲ ਜੇ ਕਿਸੇ ਦੇ ਧਿਆਨ ਚ ਲਿਆਉਂਦੀ ਤੇ ਇਹ ਮਰਡਰ ਟਲ ਸਕਦਾ ਸੀ, ਪਰ ਇਹਨੇ ਉਸ ਚੀਜ਼ ਨੂੰ ਲੁਕੋ ਕੇ ਰੱਖਿਆ।
ਇਸ ਦਾ ਰੋਲ ਕਿਉਂਕਿ ਮੈਡੀਕਲ ਪ੍ਰੋਫੈਸ਼ਨ ਤੋਂ ਦੱਸਿਆ ਜਾ ਰਿਹਾ, ਬੀਐਸਸੀ ਨਰਸਿੰਗ ਕਰਦੀ ਦੱਸਿਆ ਜਾ ਰਿਹਾ, ਕੋਈ ਇਹ ਵੀ ਚਰਚਾਵਾਂ ਚੱਲਦੀਆਂ ਨੇ ਕਿ ਕੋਈ ਇੰਜੈਕਸ਼ਨ ਵੀ ਇਸਨੇ ਪ੍ਰੋਵਾਈਡ ਕੀਤੇ, ਹੋ ਸਕਦਾ ਕਿ ਕੋਈ ਨਸ਼ਾ ਦੇ ਕੇ ਇੰਜੈਕਟ ਕਰਕੇ ਮਰਵਾਉਣਾ ਹੋਵੇ, ਕੁਝ ਇਹੋ ਜਿਹੀਆਂ ਵੀ ਚੱਲ ਰਹੀਆਂ ਗੱਲਾਂ।
ਜਿਹੜੀ ਵੀਰਿੰਦਰ ਸਿੰਘ ਇਹ ਅ, ਕੋਈ B S C O T T operation theatre ਨਾਲ ਰਿਲੇਟਡ ਕੋ ਤਿੰਨ ਸਾਲਾਂ ਕੋਰਸ ਹੈ ਜੋ ਮੋਗੇ ਤੋਂ ਕਰ ਰਹੀ ਹੈ, ਤੇ ਇਸ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹਨੇ ਕੋਈ ਨਸ਼ਾ ਪ੍ਰੋਵਾਈਡ ਕੀਤਾ। ਨਸ਼ੇ ਪ੍ਰੋਵਾਈਡ ਕਰਾਉਣ ਵਾਲੀ ਇਹਦੇ ਤੇ ਅ, ਇਹੋ ਜਿਹੀ ਨਹੀਂ ਗੱਲ ਹੈਗੀ, ਬਟ ਇਹਨੂੰ ਜਿਵੇਂ ਇੱਕ ਅੱਛੀਆਂ ਫਰੈਂਡ ਸੀ, ਅ, ਸਾਰਾ ਦਿਨ ਇਹਨਾਂ ਦਾ ਆਪਸ ਵਿੱਚ ਬਹਿਣਾ ਉੱਠਣਾ, ਕਿਤੇ ਵੀ ਅੰਦਰ ਬਾਹਰ ਜਾਣਾ। ਅ, ਜਿਹੜੀ ਅ, ਦੋਸ਼ੀ ਰੁਪਿੰਦਰ ਸਿੰਘ ਹਮੇਸ਼ਾ ਇਹਨੂੰ ਨਾਲ ਲੈ ਕੇ ਚੱਲਦੀ ਸੀ। ਜੇ ਕਿਤੇ ਆਪਦੇ ਫਰੈਂਡ ਨੂੰ ਮਿਲਦੀ ਸੀ ਤਾਂ ਇਹਦੇ ਧਿਆਨ ਚ ਆਉਂਦਾ ਸੀ ਅ, ਤੇ ਹਰ ਗੱਲ ਇਹਦੇ ਨਾਲ ਸ਼ੇਅਰ ਕਰਦੀ ਸੀ। ਜਿਹੜੀ ਇਹ ਗੱਲ ਮਰਡਰ ਵਾਲੀ ਵੀ ਜਿਹੜੀ ਇਹਦੇ ਨਾਲ ਸ਼ੇਅਰ ਕੀਤੀ ਗਈ ਸੀ।
ਇਹਨੂੰ ਪਤਾ ਸੀ ਪੂਰਾ ਰੁਪਿੰਦਰ ਤੇ ਹਰਕਮਲ ਦੇ ਰਿਲੇਸ਼ਨ?
ਹਾਂ ਬਿਲਕੁਲ, ਅ, ਜਦੋਂ ਦੇ ਇਹਨਾਂ ਦੇ ਆਪਸ ਵਿੱਚ ਰੁਪਿੰਦਰ ਤੇ ਹਰਕਮਲ ਰਿਲੇਸ਼ਨ ਚ ਆਏ ਹੋਏ ਨੇ, ਅ, ਇਹਨੂੰ ਉਸ ਚੀਜ਼ ਦਾ ਵੀ ਪਤਾ ਸੀ, ਤੇ ਜੇ ਆਪ ਅ, ਜੇ ਕਿਤੇ ਮਿਲਦੇ ਸੀ ਜਾਂ ਕਿਤੇ ਵੀ ਬੈਠਦੇ ਉੱਠਦੇ ਸੀ ਤਾਂ ਅ, ਇਹਨੂੰ ਉਸ ਚੀਜ਼ ਦੇ ਪਤਾ ਹੁੰਦਾ ਸੀ, ਤੇ ਇਹ ਕਈ ਵਾਰ ਨਾਲ ਵੀ ਇਕੱਠੇ ਹੋਏ ਨੇ।
ਜਦੋਂ ਇਹ ਸਾਰਾ ਚੱਲ ਰਿਹਾ ਸੀਗਾ, ਗ੍ਰਿਫਤਾਰੀ ਤੁਸੀਂ ਇਹ ਕੀਤੀ ਹੈ, ਹੁਣ ਤਾਂ ਇਨਵੈਸਟੀਗੇਸ਼ਨ ਵੀ ਤੁਸੀਂ ਕਰ ਰਹੇ ਹੋ ਔਰ ਇੰਟਰੋਗੇਟ ਵੀ ਕਰ ਚੁੱਕੇ ਹੋਵੋਗੇ, ਪੁੱਛਗਿੱਛ ਵੀ ਕਰ ਚੁੱਕੇ ਹੋਵੋਗੇ, ਤਾਂ ਇਹਨੇ ਕੀ ਕੁਝ ਮੰਨਿਆ ਹੈਗਾ, ਕਿਹੜੀਆਂ ਕਿਹੜੀਆਂ ਗੱਲਾਂ ਇਹਨੇ ਮੰਨੀਆਂ ਨੇ ਔਰ ਕਿਹੜੀਆਂ ਨਵੀਆਂ ਗੱਲਾਂ ਦੱਸੀਆਂ ਨੇ?
ਵੀਰਿੰਦਰ ਨੇ ਜਿਹੜਾ ਹੁਣ ਤੱਕ ਸਾਡੀ ਇਨਵੈਸਟੀਗੇਸ਼ਨ 'ਚ ਇਹੀ ਸੀ ਵੀ ਅ, ਆਪਾਂ ਪਹਿਲਾਂ ਇਹ ਗੱਲ ਅ, ਅ, ਦੱਸ ਚੁੱਕੇ ਹਾਂ ਵੀ ਅ, ਇਹ ਕਹਿੰਦੀ ਵੀ ਅਸੀਂ ਮੇਰੀ ਬਹੁਤ ਅੱਛੀ ਫਰੈਂਡ ਸੀ, ਵੀ ਮੈਂ ਉਸ ਉਸ ਨੇ ਇਸ ਚੀਜ਼ ਦਾ ਫਾਇਦਾ ਉਠਾਇਆ ਹੈ, ਰੁਪਿੰਦਰ ਨੇ ਵੀ ਫਰੈਂਡਸ਼ਿਪ ਦਾ, ਵੀ ਮੈਨੂੰ ਹਰ ਗੱਲ ਸ਼ੇਅਰ ਕਰਦੀ ਸੀ, ਹਰ ਗੱਲ ਦੇ ਵਿੱਚ ਮੈਂ ਨਾਲ ਉਹਦੇ ਨਾਲ ਚੱਲਣ ਲੱਗ ਪਈ, ਤੇ ਇਸ ਕ੍ਰਾਈਮ ਬਾਰੇ ਵੀ ਮੇਰੇ ਨਾਲ ਉਹਨੇ ਸ਼ੇਅਰ ਕਰ ਲਿਆ। ਪਰ ਇਸ ਦੇ ਵਿੱਚ ਵੀ ਇਹਨੇ ਅੱਗੇ ਕ੍ਰਾਈਮ ਨਾਲ ਜਦੋਂ ਸ਼ੇਅਰ ਹੋ ਚੁੱਕਾ ਸੀ ਤਾਂ ਇਸ ਉਸ ਇਸ ਨੇ ਉਸ ਗੱਲ ਨੂੰ ਨੱਪ ਲਿਆ ਵੀ ਇਹਨੇ ਸ਼- ਅੱਗੇ ਕਿਸੇ ਨੂੰ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ, ਤੇ ਜੇਕਰ ਦੱਸਦੀ ਤੇ ਉਹੀ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਉਹ ਕ੍ਰਾਈਮ ਟਲ ਸਕਦਾ ਸੀ।
ਕਤਲ ਦੇ ਵਿੱਚ ਕੀ ਭੂਮਿਕਾ ਸੀ ਵੀਰਿੰਦਰ ਦੀ?
ਵੀਰੇਂਦਰ ਦੀ ਹੁਣ ਤੱਕ ਇਹੀ ਭੂਮਿਕਾ ਰਹੀ ਹੈ ਵੀ ਇਹਦੇ ਨਾਲ ਜਿਹੜੀ ਅ, ਕਿਤੇ ਵੀ ਜਾਂਦੇ ਸੀ ਜਾਂ ਕਿ ਇਹਨਾਂ ਇਕੱਠੇ ਬਹਿ ਕੇ ਜਿਹੜੀ ਸਲਾਹ ਮਸ਼ਵਰਾ ਕੀਤਾ ਹੈ ਦੋਸ਼ੀ ਨੇ ਵੀ, ਅ, ਰੁਪਿੰਦਰ ਨੇ ਵੀ, ਇਹਨਾਂ ਸਾਰੇ ਤਿੰਨਾਂ ਨੇ ਬੈਠ ਕੇ ਅ, ਗੱਲਬਾਤ ਕੀਤੀ ਇਸ ਮਰਡਰ ਦੇ ਸਬੰਧ ਚ।
ਮਤਲਬ ਪੂਰਾ ਪਲਾਨ ਜੋ ਬਣਾਇਆ ਤਾਂ ਇਕੱਠਿਆਂ ਨੇ ਬਣਾਇਆ ਇਹਨਾਂ ਨੇ?
ਆ ਬਿਲਕੁਲ, ਉਹ ਪਲਾਨ ਦੇ ਵਿੱਚ ਇਹ ਇਹ ਹਿੱਸੇਦਾਰ ਸੀ ਜਿਹੜੀ ਇਹ ਵੀਰਿੰਦਰ ਉਸ ਪਲਾਨ ਦਾ ਇੱਕ ਪਾਰਟ ਰਹੀ।
ਜਿਹੜੀਆਂ ਇਹ ਗੱਲਾਂ ਚੱਲ ਰਹੀਆਂ ਕਿ ਇੰਜੈਕਸ਼ਨ ਵੀ ਦਿੱਤਾ ਗਿਆ ਹੋ ਸਕਦਾ ਵੀਰਿੰਦਰ ਵੱਲੋਂ, ਇਹ ਇਹਨਾਂ ਦੇ ਬਾਰੇ ਕੀ ਕਹੋਗੇ?
ਨਹੀਂ, ਇਹੋ ਜਿਹੀ ਗੱਲ ਨਹੀਂ ਆਪਾਂ ਕਹਿ ਸਕਦੇ ਵੀ ਇਹਨਾਂ ਇਹਦੇ ਵੱਲੋਂ ਕੋਈ ਪ੍ਰੋਵਾਈਡ ਕੀਤਾ ਗਿਆ ਜਾਂ ਕੋਈ ਨਸ਼ਾ ਪ੍ਰੋਵਾਈਡ ਕੀਤਾ ਗਿਆ। ਅ, ਉਹ ਇੱਕ ਸਾਡਾ ਇਨਵੈਸਟੀਗੇਸ਼ਨ ਦਾ ਅਜੇ ਵੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਕੰਟੀਨਿਊ ਚੱਲ ਰਹੀ ਹੈ, ਤੇ ਜੇਕਰ ਸਾਨੂੰ ਕੋਈ ਨਸ਼ੇ ਵਾਲੀ ਵੀ ਕੋਈ ਅ, ਲੱਗਦਾ ਵੀ ਕਿਹਨੇ ਪ੍ਰੋਵਾਈਡ ਕੀਤਾ, ਕਿੱਥੋਂ ਆਇਆ ਜਾਂ ਕੀ ਹੈ, ਜੇ ਕੋਈ ਅਜੇ ਮੈਡੀਕਲ ਦਾ ਵੀ ਆਉਣਾ ਬਾਕੀ ਹੈ, ਅ, ਜਿਹੜਾ ਮੈਡੀਕਲ ਬੋਰਡ ਵੱਲੋਂ ਵੀ ਅਜੇ ਸਾਨੂੰ ਓਪੀਨੀਅਨ ਮਿਲਣੀ ਬਾਕੀ ਵੀ ਕੀ ਨਸ਼ਾ ਸੀ। ਇਹ ਇੱਕ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕੰਟੀਨਿਊ ਕਰ।
ਜਿਹੜਾ ਦੋਸਤ ਹੁੰਦਾ ਹੈ ਜਾਂ ਸਹੇਲੀ ਹੈ, ਉਹ ਬਹੁਤ ਨੇੜੇ ਹੁੰਦਾ ਬੰਦੇ ਦੇ, ਬੰਦਾ ਉਹਦੇ ਨਾਲ ਬਹੁਤ ਸਾਰੀਆਂ ਗੱਲਾਂ ਕਰਦਾ ਹੈਗਾ। ਜਿਵੇਂ ਜੇ ਇਹਨਾਂ ਨੇ ਇੱਥੋਂ ਤੱਕ ਇੱਕ ਦੂਜੇ ਨਾਲ ਸ਼ੇਅਰ ਕੀਤਾ ਹੈ ਕਿ ਅਸੀਂ ਇਕੱਠੇ ਮਿਲਦੇ ਵੀ ਰਹੇ ਨੇ ਸਾਰੇ, ਇਹ ਹਰਕੰਵਲ ਹੋਇਆ, ਸਾਰੇ ਤਿੰਨੇ ਜਾਣੇ ਇਹ ਇਕੱਠੇ ਜਾਂਦੇ ਵੀ ਰਹੇ ਨੇ ਬਾਹਰ ਅੰਦਰ, ਤਾਂ ਇਹਦਾ ਮਤਲਬ ਬਹੁਤ ਜ਼ਿਆਦਾ ਕਰੀਬ ਸੀ ਇਹ ਰੁਪਿੰਦਰ ਦੇ ਔਰ ਬਹੁਤ ਸਾਰਾ ਕੁਛ ਇਹਨੂੰ ਪਤਾ ਸੀ। ਕਿ ਰੁਪਿੰਦਰ ਨੇ ਕੁਛ ਹੋਰ ਇਹ ਵੀ ਗੱਲ ਦੱਸੀ ਕਿ ਪਹਿਲਾਂ ਵੀ ਇਸ ਨੂੰ ਮਰਵਾਉਣ ਦੀ ਕੋਈ ਟਰਾਈ ਕੀਤੀ ਹੋਈ ਸੀ ਉਸਨੇ, ਪਹਿਲਾਂ ਵੀ ਕਿਹਾ ਜਾ ਰਿਹਾ ਕਿ ਮੇਰਠ ਤੱਕ ਕੋਈ ਗਿਆ, ਇੱਥੋਂ ਤਾਂ ਇਹ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ।
ਨਹੀਂ, ਅ, ਸਾਡੀ ਜਿਹੜੀ ਇਨਵੈਸਟੀਗੇਸ਼ਨ ਵਿੱਚ ਜਿਹੜਾ ਹੁਣ ਤੱਕ ਇਹ ਰੁਪਿੰਦਰ ਨੇ ਵੀ ਕੀਤਾ, ਇਹ ਥੋੜ੍ਹੇ ਟਾਈਮ ਤੋਂ ਹੀ ਜਿਹੜੀ ਇਹ ਜਿਹੜੀ ਅ, ਇਹਨਾਂ ਸਾਜ਼ਿਸ਼ ਰਚਨੀ ਸ਼ੁਰੂ ਕੀਤੀ ਸੀ। ਅ, ਕੋਈ ਪੁਰਾਣੇ ਪੁਰਾਣੀ ਨਹੀਂ ਸੀ ਵੀ ਇਹਨੂੰ ਕਿਵੇਂ ਥੋੜ੍ਹੇ ਟਾਈਮ ਤੋਂ ਹੀ ਇਹ ਜਿਹੜੀ ਰੁਪਿੰਦਰ ਦਿਮਾਗ 'ਚ ਆਇਆ ਸੀ ਵੀ ਇਹਨੂੰ ਕਿਸ ਤਰ੍ਹਾਂ ਅ, ਮਾਰ ਕੇ ਤੇ ਅਸੀਂ ਇਕੱਠੇ ਅ, ਰਹਿ ਸਕਦੇ ਹਾਂ ਹਰਕੰਵਲ ਨਾਲ।
ਵੀਰਿੰਦਰ ਨੇ ਦੱਸਿਆ ਕਿ ਮਾਰਨਾ ਕਿਉਂ ਸੀ? ਕਿਉਂਕਿ ਲੋਕ ਇਹ ਗੱਲਾਂ ਕਰ ਰਹੇ ਨੇ, ਤੁਸੀਂ ਦੇਖੋ ਕਿ ਹਰੇਕ ਕਮੈਂਟ ਇਹ ਕਰਦਾ ਕਿ ਭਾਈ ਤਲਾਕ ਲੈ ਲੈਂਦੀ, ਡਿਵੋਰਸ ਲੈ ਲੈਂਦੀ, ਮੁੰਡੇ ਨੂੰ ਮਾਰਨਾ ਤਾਂ ਨਹੀਂ ਚਾਹੀਦਾ ਸੀ। ਓਬਵੀਅਸਲੀ ਗੱਲ ਹੈ, ਕਤਲ ਤਾਂ ਕਿਸੇ ਦਾ ਵੀ ਜਾਇਜ਼ ਨਹੀਂ, ਚਾਹੇ ਕੋਈ ਚੰਗਾ ਚਾਹੇ ਕੋਈ ਮਾੜਾ, ਕੋਈ ਵੀ ਹੈ, ਕਤਲ ਤਾਂ ਕਤਲ ਹੈ, ਉਹਦੀ ਕੋਈ ਜਸਟੀਫਿਕੇਸ਼ਨ ਹੋ ਹੀ ਨਹੀਂ ਸਕਦੀ, ਕਿਉਂਕਿ ਜਿਉਣਾ ਮਰਨਾ ਸਾਡੇ ਹੱਥ ਦੇ ਵਿੱਚ ਨਹੀਂ, ਕੁਦਰਤ ਦੇ ਹੱਥ ਦੇ ਵਿੱਚ ਹੈ। ਤਾਂ ਵੀਰਿੰਦਰ ਨੇ ਕਿਹਾ ਕਿ ਰੁਪਿੰਦਰ ਨੇ ਉਸ ਨੂੰ ਪਹਿਲਾਂ ਵੀ ਕਦੇ ਕੁਝ ਕਿਹਾ ਸੀ ਜਾਂ ਇਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੋਵੇ, ਜਿਵੇਂ ਤਲਾਕ ਵਾਲੀ ਗੱਲ ਕੀਤੀ ਹੈ ਲੋਕਾਂ ਨੇ ਕਿ ਤਲਾਕ ਲੈ ਲੈਂਦੇ, ਅਲੱਗ ਹੋ ਜਾਂਦੇ।
ਦੇਖੋ, ਇਹਦੇ ਵਿੱਚ ਇਸ ਮਰਡਰ ਦੇ ਵਿੱਚ ਮੇਨ ਤੁਸੀਂ ਦੇਖਿਆ ਹੋਣਾ ਵੀ ਸਾਹਮਣੇ ਇਹੀ ਚੀਜ਼ ਆਈ ਹੈ ਵੀ ਜਿਹੜੀ ਰੁਪਿੰਦਰ ਸਿੰਘ ਇਸ ਕ੍ਰਾਈਮ ਨੂੰ ਅੰਜਾਮ ਦੇ ਕੇ ਅ, ਆਪਣੇ ਪਰਿਵਾਰ ਅਤੇ ਆਪਣੇ ਸਹੁਰੇ ਪਰਿਵਾਰ ਵਿੱਚ ਬਹੁਤ, ਕਿਉਂਕਿ ਉਸ ਦਾ ਬਹੁਤ ਵਧੀਆ ਵ- ਅ, ਵਤਾਰਾ ਸੀ ਅ, ਆਪਦੇ ਫਾਦਰ ਨਾਲ ਵੀ ਤੇ ਆਪਦਾ ਸਹੁਰਾ ਪਰਿਵਾਰ ਨਾਲ ਵੀ। ਉਹਨੂੰ ਇਹ ਸੀ ਵੀ ਇਹਨੂੰ ਮੈਂ ਕ੍ਰਾਈਮ ਨੂੰ ਅੰਜਾਮ ਦੇ ਕੇ ਇਹ ਕ੍ਰਾਈਮ ਇਸ ਤਰ੍ਹਾਂ ਹੀ ਅ, ਕਰਾਂਗੀ ਕਿ ਕਿਸੇ ਨੂੰ ਪਤਾ ਨਹੀਂ ਲੱਗੇਗਾ, ਜਾਂ ਇਹਨੂੰ ਓਵਰਡੋਜ਼ ਜਾਂ ਸੁੱਤਾ ਆਪਾਂ ਕਹਿ ਦਿੰਦੇ ਵੀ ਇਹ ਸੁੱਤਾ ਰਹਿ ਗਿਆ ਜਾਂ ਹਾਰਟ ਅਟੈਕ ਹੋ ਗਿਆ। ਤੇ ਕਿਉਂਕਿ ਇਸ ਦੇ ਜਿਹੜਾ ਅ, ਗੁਰਵਿੰਦਰ ਸਿੰਘ, ਉਹਨਾਂ ਦੇ ਫਾਦਰ ਤਾਂ ਬਾਹਰ ਸੀ, ਕੈਨੇਡਾ ਸੀ, ਇਹ ਇਸ ਚੀਜ਼ ਨੂੰ ਅੰਜਾਮ ਦੇਣਾ ਚਾਹੁੰਦੀ ਸੀ ਵੀ ਇਹ ਅ, ਇੱਕ ਸੁੱਤੇ ਹੋਏ ਹੀ ਰਹਿ ਗਏ ਨੇ ਤੇ ਕਿਸੇ ਨੂੰ ਮੇਰੇ ਤੇ ਸ਼ੱਕ ਨਹੀਂ ਜਾਣਾ। ਉਹ ਇਸ ਕਰਕੇ ਵੀ ਇਸ ਚੀਜ਼ ਨੂੰ ਇਹਨੇ ਅ, ਕਿਉਂਕਿ ਇੱਕ ਇਹਦੀ ਸਟੱਡੀ ਉਹੋ ਜਿਹੀ ਸੀ, ਕ੍ਰਾਈਮ ਨਾਲ ਰਿਲੇਟਡ ਸੀ, ਇਹਨੇ ਸਾਰਾ ਦਿਮਾਗ ਲਾ ਕੇ ਅੰਜਾਮ ਦਿੱਤਾ ਵੀ ਮੇਰੇ ਤੇ ਸ਼ੱਕ ਨਹੀਂ ਜਾਏਗਾ, ਜੋ ਮਰਜ਼ੀ ਮੈਂ ਕਰ ਲਾਂ, ਵੀ ਜੇਕਰ ਇਹ ਸ- ਅ, ਸੁੱਤਾ ਹੀ ਰਹਿ ਜਾਂਦਾ ਬੈੱਡ ਤੇ, ਤੇ ਮੈਂ ਉਸ ਨੂੰ ਕਿਸੇ ਤਰ੍ਹਾਂ ਦਾ ਵੀ ਇਹਨੂੰ ਕਹਿ ਸਕਦੀ ਹਾਂ ਵੀ ਹਾਰਟ ਅਟੈਕ ਆਇਆ ਜਾਂ ਓਵਰਡੋਜ਼ ਕੀਤੀ, ਵੀ ਕਿਉਂਕਿ ਪਰਿਵਾਰ ਪਰਿਵਾਰ ਨੂੰ ਇਸ ਤੇ ਵਿਸ਼ਵਾਸ ਹੀ ਬਹੁਤ ਸੀ, ਦੋਨਾਂ ਦੋਨਾਂ ਪਰਿਵਾਰਾਂ ਨੂੰ, ਇਹਦੇ ਫਾਦਰ ਨੂੰ ਵੀ ਤੇ ਇਹਦੇ ਅ, ਸਹੁਰਾ ਪਰਿਵਾਰ ਨੂੰ ਵੀ। ਇਹਨੂੰ ਅ, ਇੱਕ ਆਪਦੇ ਬੇਟੇ ਨਾਲੋਂ ਜ਼ਿਆਦਾ ਇਹਨੂੰ ਤਰਜੀਹ ਦਿੱਤੀ ਜਾਂਦੀ ਸੀ ਪ- ਘਰ ਦੇ ਵਿੱਚ।
ਜਿਵੇਂ ਕਹਿੰਦੇ ਕਿ ਗੂੰਗੇ ਦੀਆਂ ਰਮਜ਼ਾਂ ਗੂੰਗੇ ਦਾ ਯਾਰ ਜਾਣੇ, ਉਹ ਗੱਲ ਹੈ ਕਿ ਜਿਵੇਂ ਇਹਦੇ ਕੱਲੀ ਕੱਲੀ ਰਮਜ ਬਾਰੇ ਵੀਰਿੰਦਰ ਨੂੰ ਪਤਾ ਹੋਊਗਾ ਕਿ ਵੀਰਿੰਦਰ ਨੇ ਕਦੇ ਇਹਨੂੰ ਸਮਝਾਇਆ ਵੀ ਨਾ ਮਾਰ, ਜਾਂ ਉਹਦੇ ਸਿਰ ਤੇ ਇੰਨਾ ਸਵਾਰ ਸੀ ਭੂਤ ਕੇ ਮਾਰਨੀ ਮਾਰਨਾ।
ਬਿਲਕੁਲ, ਵੀਰਿੰਦਰ ਕਹਿੰਦੀ ਸੀ ਵੀ ਅ, ਵੀਰਿੰਦਰ ਦੇ ਜਿਹੜਾ ਹੁਣ ਇਨਵੈਸਟੀਗੇਸ਼ਨ ਆਈ ਵੀ ਇਹਨੇ ਇਹ ਕੰਮ ਕਰਨਾ ਹੀ ਸੀ, ਅ, ਵੀ ਮੇਰੇ ਸਮਝਾਉਣ ਦੇ ਬਾਵਜੂਦ ਵੀ ਇਹਨੇ ਨਹੀਂ ਹਟਣਾ ਸੀ, ਕਿਉਂਕਿ ਇਹਦੇ ਦਿਮਾਗ ਤੇ ਇਹ ਇਹ ਬਣਾ ਚੁੱਕੀ ਸੀ ਆਵਦੀ ਪਲੈਨਿੰਗ ਬਈ ਮੈਂ ਇਸ ਦੇ ਵਿੱਚੋਂ ਇਸ ਤਰ੍ਹਾਂ ਬਾਹਰ ਆ ਸਕਦੀ ਹਾਂ, ਬਈ ਕ੍ਰਾਈਮ ਨੂੰ ਅੰਜਾਮ ਦੇ ਕੇ ਅ, ਅਸੀਂ ਇਸ ਤਰ੍ਹਾਂ ਅੰਜਾਮ ਦੇਵਾਂਗੇ ਤੇ ਇਸ ਤਰ੍ਹਾਂ ਇਕੱਠੇ ਰਹਿਣਾ ਸ਼ੁਰੂ ਕਰ ਦਾਂਗੇ।
ਤੇ ਹਰਕੰਵਲ ਦਾ ਰੋਲ ਕੀ ਕਹਿੰਦੀ ਹੈ ਵੀਰਿੰਦਰ, ਕਿ ਹਰਕੰਵਲ ਨੇ ਕੋਈ ਸਮਝਾਇਆ ਹੋਵੇ ਜਾਂ ਹਰਕੰਵਲ ਨੇ ਪਹਿਲਾਂ ਕਿਹਾ ਹੋਵੇ ਕਿ ਆਪਾਂ ਨਹੀਂ ਮਾਰਨਾ, ਕੋਈ ਐਦਾਂ ਦੀ ਗੱਲ?
ਨਹੀਂ, ਬਿਲਕੁਲ ਨਹੀਂ, ਇਸ ਤਰ੍ਹਾਂ ਦਾ ਨਹੀਂ ਵੀ ਨਹੀਂ ਮਾਰਨ ਵਾਲੀ ਤਾਂ ਇਹਨਾਂ ਦੀ ਆਈ ਨਹੀਂ ਗੀ, ਕਿਉਂਕਿ ਜਦੋਂ ਹਰਕਮਲ ਤੇ ਹਾਂ ਹਾਂ ਇਹਨਾਂ ਨੇ ਮੇਥੀ ਲਿਆ ਸੀ, ਕਿਉਂ- ਕਿਉਂਕਿ ਪੇਰੈਂਟਸ ਦੇ ਆਉਣ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇਣਾ ਸੀ, ਕਿਉਂਕਿ ਇਹ ਇਸ ਚੀਜ਼ ਨੂੰ ਬਣਾ ਚੁੱਕੇ ਸੀ।
ਹੁਣ ਕੋਈ ਹੋਰ ਇਸ ਕੇਸ ਦੇ ਵਿੱਚ ਨਵੀਂ ਅਪਡੇਟ, ਨਵੀਂ ਕੋਈ ਅਰੈਸਟ ਜਾਂ ਕੋਈ ਹੋਰ ਕਿਹਾ ਜਾ ਰਿਹਾ ਕਿ ਇੱਕ ਹੋਰ ਵੀ ਸ਼ਖਸ ਅਰੈਸਟ ਹੋ ਸਕਦਾ, ਕੁਛ ਇੱਦਾਂ ਦੀਆਂ ਗੱਲਾਂ?
ਨਹੀਂ, ਬਿਲਕੁਲ ਇਸ ਤਰ੍ਹਾਂ ਨਹੀਂ ਕਿ ਵੀ ਹੋਰ ਵੀ ਹੋ ਅਰੈਸਟ ਇਹਦੇ ਚ ਕੀਤੀ ਜਾਏਗੀ, ਪਰ ਇਹ ਇੱਕ ਇਨਵੈਸਟੀਗੇਸ਼ਨ ਹੈ ਪੁਲਿਸ ਦੀ, ਅ, ਸਾਡੀ ਖੁੱਲ੍ਹੀ ਕਿਤਾਬ ਹੈ ਇਨਵੈਸਟੀਗੇਸ਼ਨ, ਤੇ ਅਮ, ਸਾਡੇ ਸੀਨੀਅਰ ਅਫਸਰ ਸਾਹਿਬਾਨ ਇਸ ਨੂੰ ਦੇਖ ਰਹੇ ਨੇ। ਜੇਕਰ ਕੋਈ ਇਸ ਤਰ੍ਹਾਂ ਸਾਨੂੰ ਲੱਗੇਗਾ ਵੀ ਕਿਸੇ ਦਾ ਪਾਰਟ, ਜਿਵੇਂ ਇਹਦਾ ਵੀਰਿੰਦਰ ਦਾ ਪਾਰਟ ਆਇਆ ਹੈ, ਇਹਦੀ ਇਹਨੂੰ ਨੋਮੀਨੇਟ ਕੀਤਾ ਗਿਆ, ਅਰੈਸਟ ਕੀਤੀ ਗਈ ਹੈ, ਜੇਕਰ ਹੋਰ ਕਿਸੇ ਦਾ ਵੀ ਇਸ ਤਰ੍ਹਾਂ ਆਏਗਾ ਵੀ ਕੋਈ ਇਸ ਕ੍ਰਾਈਮ ਦੇ ਵਿੱਚ, ਇਸ ਮਰਡਰ ਦੇ ਵਿੱਚ ਕਿਸੇ ਦੀ ਇਨਵੋਲਵਮੈਂਟ ਆਈ ਹੈ, ਤੇ ਉਹਨੂੰ ਬਖਸ਼ਿਆ ਨਹੀਂ ਜਾਏਗਾ।
ਜੀ, ਇੱਕ ਲਾਸਟ ਸਵਾਲ ਹੈ ਕਿ ਜਿਹੜੀਆਂ ਜੇਲ੍ਹ ਬਾਰੇ ਗੱਲਾਂ ਚੱਲ ਰਹੀਆਂ ਨੇ ਕਿ ਜੇਲ੍ਹ ਦੇ ਵਿੱਚ ਉਹ ਐਸ਼ ਕਰ ਰਹੀ ਹੈ, ਆਪਣੀ ਮਨਮਰਜ਼ੀ ਕਰ ਰਹੀ ਹੈ, ਉਹ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਔਰ ਤੁਸੀਂ ਕੀ ਕਹਿਣਾ ਚਾਹੋਗੇ?
ਅ, ਬਿਲਕੁਲ ਸਾਡਾ ਜੇਲ੍ਹ ਡਿਪਾਰਟਮੈਂਟ ਹਮੇਸ਼ਾ ਅ, ਰਹਿੰਦਾ ਹੈ, ਤਾਲਮੇਲ ਰਹਿੰਦਾ। ਇਸ ਤਰ੍ਹਾਂ ਦੀ ਕਦੀ ਕੋਈ ਨਹੀਂ ਹੁੰਦਾ ਵੀ ਜੇਲ੍ਹ ਡਿਪਾਰਟਮੈਂਟ ਦੇ ਆਪੋ ਆਪਣੇ ਸੈੱਲ ਬਣੇ ਹੋਏ ਨੇ, ਲੇਡੀਜ਼ ਹੱਥੇ ਨੇ, ਇਸ ਤਰ੍ਹਾਂ ਦੀ ਕੋਈ ਨਹੀਂ ਵੀ ਕੋਈ ਸਪੈਸ਼ਲ ਸਹੂਲਤ ਦਿੱਤੀ ਹੈ, ਕਿਉਂਕਿ ਇਹ ਤਾਂ ਬਹੁਤ ਹਾਈਲਾਈਟ ਕ੍ਰਾਈਮ ਹੋਇਆ ਹੈ ਸੋਸ਼ਲ ਮੀਡੀਆ ਤੇ। ਇਸ ਤਰ੍ਹਾਂ ਹੋ ਨਹੀਂ ਸਕਦਾ ਵੀ ਕਿਸੇ ਤਰ੍ਹਾਂ ਦੀ ਇਹਨੂੰ ਸਹੂਲਤ ਉੱਥੇ ਜੇਲ੍ਹ ਵੱਲੋਂ ਕੋਈ ਉਸ- ਵੱਖਰੀ ਪ੍ਰੋਵਾਈਡ ਕਰਾਈ ਗਈ ਹੋਵੇ।
ਇੱਕ ਤਾਂ ਜੀ ਅਸੀਂ ਜੋ ਸੁਣ ਰਹੇ ਹਾਂ ਕੁੜੀ ਵਾਲਿਆਂ ਦਾ ਪੱਖ, ਕੁੜੀ ਦੇ ਮ, ਘਰਦਿਆਂ ਦਾ ਪੱਖ ਜਾਂ ਹਰਕੰਵਲ ਦੇ ਘਰਦਿਆਂ ਦਾ ਪੱਖ ਤਾਂ ਅਜੇ ਆਏ ਨਹੀਂਗਾ, ਔਰ ਇੱਕ ਤੁਸੀਂ ਬੀਇੰਗ ਇਨਵੈਸਟੀਗੇਸ਼ਨ ਆਫੀਸਰ, ਤੁਸੀਂ ਤੁਹਾਡੇ ਤੱਕ ਤਾਂ ਬਹੁਤ ਅਪਰੋਚ ਕਰਦੇ ਹੋਣਗੇ, ਬਹੁਤ ਤਰ੍ਹਾਂ ਦੀਆਂ ਗੱਲਾਂ ਤੁਹਾਡੇ ਤੱਕ ਆਉਂਦੀਆਂ ਹੋਣਗੀਆਂ ਜਿਹੜੀਆਂ ਸਾਨੂੰ ਵੀ ਨਹੀਂ ਪਤਾ ਹੋਣਗੀਆਂ ਔਰ ਜਾਂ ਆਮ ਲੋਕਾਂ ਨੂੰ ਨਹੀਂ ਪਤਾ ਹੋਣਗੀਆਂ, ਬਿਹਾਈਂਡ ਦਾ ਸੀਨ ਕੀ ਚੱਲ ਰਿਹਾ ਹੈ। ਉਹ ਪਰਿਵਾਰਾਂ ਨੇ ਤੁਹਾਡੇ ਨਾਲ ਗੱਲ ਕਰਕੇ ਕੀ ਤੁਹਾਨੂੰ ਕਿਹਾ ਹੈ ਔਰ ਕੀ ਉਹਨਾਂ ਨੇ ਕਿਹਾ? ਕਿਉਂਕਿ ਜਿਵੇਂ ਅਸੀਂ ਤਾਂ ਉਹ ਸੁਣਦੇ ਹਾਂ ਜਿਹੜੀਆਂ ਚਲੋ ਬਾਹਰ ਗੱਲਾਂ ਆ ਜਾਂਦੀਆਂ, ਪਰ ਤੁਸੀਂ ਇਨਵੈਸਟੀਗੇਸ਼ਨ ਆਫੀਸਰ ਹੋ, ਤੁਹਾਡੇ ਕੋਲ ਤਾਂ ਹਰੇਕ ਪਾਰਟੀ ਆਉਂਦੀ ਹੈ, ਚਾਹੇ ਉਹ ਕਨਵਿਕਟਡ ਹੈ, ਚਾਹੇ ਉਹ ਅਕਿਊਜ਼ਡ ਹੈ, ਤੁਹਾਡੇ ਕੋਲ ਤਾਂ ਸਾਰੇ ਆਉਂਦੇ ਨੇ, ਚਾਹੇ ਕੋਈ ਵਿਕਟਮ ਹੈ।
ਦੇਖੋ, ਹਮੇਸ਼ਾ ਅ, ਜਦੋਂ ਕੋਈ ਕ੍ਰਾਈਮ ਹੁੰਦਾ ਹੈ, ਜਿਵੇਂ ਰੁਪਿੰਦਰ ਦੇ ਪੇਰੈਂਟਸ ਤੋਂ ਵੀ ਅਸੀਂ ਬਹੁਤ ਅ, ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ, ਪੁੱਛਗਿੱਛ ਚੱਲ ਵੀ ਰਹੀ ਹੈ, ਫਿਰ ਬੁਲਾਇਆ ਜਾਂਦਾ ਹੈ, ਤੇ ਉਹਦੇ ਵਿੱਚ ਇਹੋ ਹੀ ਹੈ ਵੀ ਉਹ ਤਾਂ ਇਸ ਨੂੰ ਜਿਹੜਾ ਅਮ, ਆਦੀ ਲੜਕੀ ਨੂੰ ਅ, ਦੋਸ਼ੀ ਠਹਿਰਾਉਂਦੇ ਨੇ ਬਿਲਕੁਲ ਵੀ ਇਹਨੇ ਜੋ ਕੀਤਾ ਗਲਤ ਕੀਤਾ। ਤੇ ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਫਿਰ ਚੱਲੀ ਜਾਂਦੀ, ਕਿਉਂਕਿ ਉਹਦੇ ਪੇਰੈਂਟਸ ਵੱਲੋਂ ਕੋਈ ਇਹਦੇ ਤੇ ਨਹੀਂ ਅ, ਬਈ ਆਦੀ ਲੜਕੀ ਕਿੰਤੂ ਪਰੰਤੂ ਨਹੀਂ, ਆਦੀ ਲੜਕੀ ਨੂੰ ਦੋਸ਼ੀ ਮੰਨਦੇ ਨੇ।